ਕਰ ਦਿੰਦੇ ਹੋ, ਫਿਰ ਐਵੇਂ ਗੱਲ ਵੱਧ ਜਾਂਦੀ ਹੈ। ਫਿਰ ਕਈ ਅਫਸਰ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਦੇ ਨਾਲ ਵੀ ਲੱਗੇ ਹੋਏ ਨੇ ਪੰਜਾਬ ਦੇ, ਕਿਉਂਕਿ ਉਹਨਾਂ ਦਾ ਪ੍ਰੋਟੋਕਾਲ ਹੈ। ਉਹਨਾਂ ਅਫਸਰਾਂ ਚੋਂ ਮੈਨੂੰ ਮੇਰੇ ਫੈਨ ਨੇ, ਉਹ ਮੈਨੂੰ ਦੱਸਦੇ ਰਹਿੰਦੇ ਆ। ਮੈਂ ਕਿਵੇਂ ਹੈ, ਕੀ ਹਾਲਤ ਹੈ ਇੱਧਰ, ਬਠਿੰਡਾ ਸੀਟ ਲੜ ਰਹੇ ਨੇ ਤੇ ਹਾਲਤ ਕੀ ਹੈ? ਉਹ ਕਹਿੰਦਾ ਜੀ ਮੇਰਾ ਨਾਂ ਤਾਂ ਨਾ, ਮੈਂ ਨਾਂ ਨਹੀਂ ਲੈਂਦਾ ਤੇਰਾ, ਮੈਂ ਦੱਸ ਦੇ ਬਸ। ਉਹ ਕਹਿੰਦਾ ਜੀ ਰੋ ਕੇ ਸੌਂਦੇ ਐ, ਉੱਠ ਕੇ ਰੋਂਦੇ ਐ, ਵੀ ਆਹ ਕੀ ਪੰਗਾ ਪੈ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਹੋ ਗਿਆ। ਤੁਹਾਨੂੰ ਯਾਦ ਹੈ? ਤੁਹਾਨੂੰ ਯਾਦ ਹੈ? ਦੁਬਾਰਾ ਦੁਬਾਰਾ ਸੁਣਾਉਣ ਦੀ ਕੀ ਲੋੜ ਹੈ? ਯਾਦ ਹੈ ਤੁਹਾਨੂੰ? ਹੈਂ ਜੀ? ਅੱਛਾ, ਪਹਿਲੀ ਵਾਰ ਸੁਣੀ। ਉਹ ਕਿਉਂ? ਉਹਨਾਂ ਦਾ ਪਹਿਲਾਂ ਹੀ ਬੁਰਾ ਹਾਲ ਹੈ, ਕੰਧਾਂ ਫੜ ਫੜ ਕੇ ਤੁਰਦੇ ਨੇ ਉਹ। ਉੱਤੋਂ ਤੁਸੀਂ ਕਿੱਕਲੀ ਪਵਾ ਪਵਾ ਕੇ ਅੱਜ ਡਾਕਟਰਾਂ ਤੋਂ ਦਿਲ ਖੜਾਉਣ ਦੀਆਂ ਗੋਲੀਆਂ ਖਾਣਗੇ, ਫਾਇਦਾ ਕੋਈ? ਸੋ ਵੀਰੋ, ਇਹਨਾਂ ਦਾ ਕੋਈ ਇਤਬਾਰ ਨਹੀਂ, ਇਹਨਾਂ ਤੇ ਯਕੀਨ ਨਾ ਕਰਿਓ। ਬਹੁਤ ਲੁੱਟਿਆ ਇਹਨਾਂ ਨੇ, ਤਿੰਨ ਪੀੜ੍ਹੀਆਂ ਖਾ ਗਏ, ਤਿੰਨ ਪੀੜ੍ਹੀਆਂ। ਬਣਾ ਲਏ ਹੋਟਲ, ਆਹ ਪਾ ਲਏ ਮਹਿਲ, ਛੱਤ ਲਏ, ਉਹ ਸਾਡੇ ਘਰਾਂ ਦੀਆਂ ਛੱਤਾਂ ਚੋਈ ਜਾਂਦੀਆਂ ਤੇ ਸਾਨੂੰ ਕਹਿੰਦੇ ਆ ਆਮ ਆਦਮੀ ਪਾਰਟੀ ਵਾਲੇ ਮਲੰਗ ਐ। ਬਈ ਹੁਣ ਤੁਸੀਂ ਰਜਵਾੜੇ ਬਣ ਗਏ ਲੁੱਟ ਕੇ ਪੰਜਾਬ ਨੂੰ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਕੋਈ ਗੱਲ ਨਹੀਂ, ਮਲੰਗ ਹੀ ਮੰਜੀ ਠੋਕਣਗੇ ਹੁਣ। ਮਲੰਗ ਹੀ ਦੱਸਦੇ ਸਾਨੂੰ ਯਾਰ। ਦੇਖਿਓ ਸਹੀ, ਹੋਰ ਬੁਰਾ ਹਾਲ ਹੋਇਆ ਪਿਆ, ਦੋਨੇ ਤਿੰਨੇ ਪਾਰਟੀਆਂ ਦਾ ਬੁਰਾ ਹਾਲ ਹੋਇਆ ਪਿਆ। ਕਾਂਗਰਸ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿੱਥੋਂ ਲੜ ਰਿਹਾ। ਕਾਂਗਰਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਵੜਿੰਗ ਭੇਜਤਾ ਲੁਧਿਆਣੇ, ਸੰਗਰੂਰ ਵਾਲਾ ਉਹ ਭੇਜਤਾ ਅਨੰਦਪੁਰ ਸਾਹਿਬ, ਆ ਖਡੂਰ ਸਾਹਿਬ ਵਾਲਾ ਭੁਲੱਥ ਵਾਲਾ ਉਹ ਭੇਜਤਾ ਸੰਗਰੂਰ, ਖਹਿਰਾ। ਵੀਰੋ, ਇੱਕ ਦੂਜੇ ਨੂੰ ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਆ। ਕੋਈ ਪੰਜਾਬ ਦਾ ਮੁੱਦਾ ਨਹੀਂ। ਵੀਰੋ, ਮੈਂ ਇੱਥੇ ਆਪਣੇ ਪਰਿਵਾਰ ਵਾਸਤੇ ਵੋਟਾਂ ਮੰਗਣ ਨਹੀਂ ਆਇਆ। ਇਹ ਨਾ ਕਹਿ ਦਿਓ ਭਗਵੰਤ ਮਾਨ ਜੇ ਸਾਡੇ ਪਿੰਡ ਆ ਜਾਂਦਾ ਤਾਂ ਉਹਨੂੰ ਵੋਟਾਂ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਮੰਗ ਰਿਹਾ, ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਤੁਹਾਡੇ ਜਵਾਕਾਂ ਦਾ ਫਿਊਚਰ ਬਣੂਗਾ, ਭਵਿੱਖ ਬਣੂਗਾ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ, 43,000। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜ੍ਹਾ ਕਰ ਦਿਓ। 1 ਰੁਪਈਆ ਕਿਸੇ ਦਾ ਰਿਸ਼ਵਤ ਦਾ ਲੱਗਿਆ ਹੋਵੇ, ਭਾਵੇਂ ਪਟਵਾਰੀ ਲੱਗਣਾ, ਭਾਵੇਂ ਇੰਸਪੈਕਟਰ ਲੱਗਣਾ, ਭਾਵੇਂ ਕੁੜੀਆਂ ਨੇ ਐਸਡੀਓ ਲੱਗਣਾ, 1 ਰੁਪਈਆ ਗਿਣਾ ਦਿਓ, 1 ਰੁਪਈਆ, ਨੀਵੀਂ ਥਾਵੇਂ ਬਹਿ ਜਾਊਂਗਾ। ਪੈਸੇ ਕਮਾਉਣ ਥੋੜ੍ਹੀ ਆਏ ਆ, ਪੈਸਾ ਨਾਲ ਜਾਂਦਾ ਹੈ। ਉਹ ਇੱਜ਼ਤ ਕਮਾਉਣ ਆਏ ਆ ਜੀ, ਪੈਸੇ ਕਮਾਉਣ ਨਹੀਂ ਆਏ। ਪਰਮਾਤਮਾ ਮੂਹਰੇ ਤਿੰਨ ਟਾਈਮ ਅਰਦਾਸ ਕਰਦੇ ਆ ਕਿ ਪਰਮਾਤਮਾ ਜਿੰਨੀ ਕੁ ਬਣੀ ਹੋਈ ਹੈ, ਓਨੀ ਕੁ ਕਾਇਮ ਰੱਖ ਦੀਂ ਬਸ, ਭਾਵੇਂ ਵਧਾਈਂ ਨਾ ਪਰ ਘਟਾਈਂ ਨਾ। ਲੋਕਾਂ ਨੂੰ ਹੁਣ ਪਤਾ ਲੱਗਿਆ ਕਿ ਸਾਡੇ ਧੀਆਂ ਪੁੱਤ ਵੀ ਜੱਜ ਬਣ ਸਕਦੇ ਆ ਬਿਨਾਂ ਪੈਸੇ ਤੋਂ। ਗਰੀਬਾਂ ਦੇ ਧੀਆਂ ਪੁੱਤ ਜੱਜ। ਆ ਕੱਲ੍ਹ ਮੈਨੂੰ ਵੀਡੀਓ ਭੇਜੀ, ਉਹ ਕਹਿੰਦਾ ਜੀ ਸਾਡੇ ਟੱਬਰ 'ਚ ਛੇ ਨੌਕਰੀਆਂ ਮਿਲ ਗਈਆਂ, ਮੁੰਡਾ ਕਲਰਕ ਲੱਗ ਗਿਆ, ਕੁੜੀਆਂ ਟੀਚਰ ਲੱਗ ਗਈਆਂ, ਦੋਹਤਾ ਪਟਵਾਰੀ ਲੱਗ ਗਿਆ, ਦੋਹਤਾ। ਘਰਾਂ ਦੀ ਜ਼ਿੰਦਗੀ ਬਦਲ ਜਾਂਦੀ। ਇਹਨਾਂ ਨੇ ਪਹਿਲਾਂ ਕਦੇ ਦਿੱਤੀ ਨੌਕਰੀ ਕਦੇ ਤੁਹਾਨੂੰ ਗਰੀਬਾਂ ਨੂੰ? ਕਦੇ ਕੋਈ ਸਕੂਲ ਠੀਕ ਕੀਤਾ? ਕੋਈ ਹਸਪਤਾਲ ਠੀਕ ਕੀਤਾ? ਆ ਬਿਜਲੀ ਹੁਣ ਕਿਵੇਂ ਫ੍ਰੀ ਆਉਂਦੀ ਹੈ ਬਈ? ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਫ੍ਰੀ ਆਉਂਦੀ ਹੈ? ਨੀਅਤ ਸਾਫ਼ ਹੈ, ਇਮਾਨਦਾਰੀ ਹੈ। ਆ ਗੋਇੰਦਵਾਲ ਵਾਲਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰ, ਦੇਖਿਓ ਇੰਡਸਟਰੀ।